ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਹੁੰਚੇ ਹਾਂ। ਸਾਰੀਆਂ ਸੰਗਤਾਂ ਨੇ ਬਹੁਤ ਹੀ ਆਨੰਦਮਈ ਕੀਰਤਨ ਨਾਲ ਜੁੜ ਕੇ ਆਪਣਾ ਜ਼ਿੰਦਗੀ ਦਾ ਲਾਹਾ ਲਿਆ। ਬਾਬੇ ਨਾਨਕ ਦੀ ਮੌਜ ਹੈ, ਜੋ ਹੋ ਰਿਹਾ ਠੀਕ ਹੈ, ਅਸੀਂ ਝੋਲੀ ਚ ਪਾਉਂਦੇ। ਚੜ੍ਹਦੀ ਕਲਾ ਇਹਨਾਂ ਗੁਰਸਿੱਖਾਂ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ।
ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਉਦਾਸੀਨ ਸੰਪਰਦਾ ਦੇ ਜਿਹੜੇ ਬਾਨੀ ਹੋਏ ਨੇ ਉਹਨਾਂ ਦਾ ਮਨਾਇਆ ਜਾ ਰਿਹਾ, ਤੇ ਉਦਾਸੀਨ ਸੰਪਰਦਾ ਦੇ ਨਾਲ ਸੰਬੰਧਿਤ ਜਿਹੜੇ ਟਰਸਟ ਹੈ, ਚੈਰੀਟੇਬਲ ਟਰਸਟ ਹੈ ਬਾਬਾ ਸ੍ਰੀ ਚੰਦ ਜੀ ਚੈਰੀਟੇਬਲ ਟਰਸਟ, ਉਹਨਾਂ ਵੱਲੋਂ ਇਹ ਪ੍ਰੋਗਰਾਮ ਸਾਰਾ ਆਰਗੇਨਾਈਜ਼ ਕੀਤਾ ਗਿਆ ਔਰ ਇੱਥੇ ਆ ਕੇ ਸਾਰਿਆਂ ਨੇ ਜਿਹੜਾ ਨਾਮ ਬਾਣੀ ਦਾ ਪ੍ਰਚਾਰ ਕੀਤਾ ਔਰ ਕਥਾ ਕੀਰਤਨ ਜਿਹੜਾ ਹੈ ਉਹ ਸੁਣਿਆ।
ਜੀ, ਅੱਜ ਤੋਂ ਬਾਅਦ ਸੁਲਤਾਨਪੁਰ ਲੋਧੀ ਅੱਧਿਓਂ ਜ਼ਿਆਦਾ ਜਿਹੜਾ ਪਾਣੀ ਦੇ ਵਿੱਚ ਡੁੱਬਿਆ, ਕੀ ਉਧਰਲੇ ਪਾਸੇ ਜਾਇਜ਼ਾ ਕਰਨ ਜਾਓਗੇ?
ਬਿਲਕੁਲ ਅਸੀਂ ਜਾ ਰਹੇ ਹਾਂ ਜੀ, ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ। ਤੇ ਬੜੀ ਮੰਦਹਾਲੀ ਦੇ ਵਿੱਚ ਇਸ ਵਕਤ ਪੰਜਾਬ ਦੇ ਦਰਿਆਵਾਂ ਦੇ ਕੰਢੀ ਖੇਤਰ ਜਿਹੜੇ ਆ ਉਹ ਆਏ ਹੋਏ ਆ, ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਪੰਜਾਬ ਜਿਹੜਾ ਸਮੁੱਚਾ ਹੀ ਉੱਠ ਕੇ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਸਿੱਖ ਨੇ ਉਹ ਸੇਵਾ ਕਰ ਰਹੇ ਨੇ, ਰਾਹਤ ਕਾਰਜਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਇਹ ਖੁਸ਼ੀ ਵਾਲੀ ਗੱਲ ਹੈ।
ਨਵੇਂ ਅਕਾਲੀ ਦਲ ਦੀ ਕੀ ਰਣਨੀਤੀ ਹੋਏਗੀ ਹੁਣ?
ਅਜੇ ਤਾਂ ਫਿਲਹਾਲ ਤਾਂ ਅਸੀਂ ਢਾਂਚਾ ਵਿਕਸਿਤ ਕਰਾਂਗੇ ਆਪਣਾ ਜੀ, ਤੇ ਫਿਰ ਅਸੀਂ ਪੰਥ ਔਰ ਪੰਜਾਬੀਆਂ ਦੀ ਕਚਹਿਰੀ 'ਚ ਜਾਵਾਂਗੇ।
ਅੱਜ ਅਸੀਂ ਸੁਲਤਾਨਪੁਰ ਸਾਹਿਬ ਦੀ ਧਰਤੀ, ਜੋ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਹੁੰਚੇ ਹਾਂ, ਤੇ ਜਿੱਥੇ ਸਾਰੀ ਸੰਗਤ ਨੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨਾਲ ਜੋੜਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ। ਉੱਥੇ ਸਾਰੀਆਂ ਸੰਗਤਾਂ ਨੇ ਬਹੁਤ ਹੀ ਆਨੰਦਮਈ ਕੀਰਤਨ ਨਾਲ ਜੁੜ ਕੇ ਆਪਣਾ ਜ਼ਿੰਦਗੀ ਦਾ ਲਾਹਾ ਲਿਆ। ਅੱਜ ਬੜੀ ਕਰੋਪੀ ਦੀ ਘੜੀ ਹੈ ਕਿ ਕੁਦਰਤ ਵੱਲੋਂ ਹੀ ਲਗਾਤਾਰ ਪੰਦਰਾਂ ਵੀਹ ਦਿਨ ਤੋਂ ਜੋ ਬਰਸਾਤ ਚੱਲ ਰਹੀ ਹੈ, ਉਹਦੇ ਤਹਿਤ ਜਿੱਥੇ ਸਾਰੀਆਂ ਸਟੇਟਾਂ ਪਾਣੀ ਦੀ ਲਪੇਟ ਵਿੱਚ ਆਈਆਂ, ਉੱਥੇ ਕਿਸਾਨਾਂ ਦੀ ਹਾਲਤ ਵੇਖ ਕੇ ਜਾਂ ਆਮ ਲੋਕਾਂ ਦੀ ਜਨ ਜਨ ਦੀ ਹਾਲਤ ਵੇਖ ਕੇ ਬਹੁਤ ਹੀ ਅੱਜ ਦਰਦਮਈ ਕਹਾਣੀ ਜਾਂ ਦੁਖਦਾਈ ਕਹਾਣੀ ਬਣੀ ਹੋਈ ਹੈ। ਵੈਸੇ ਤੇ ਦੇਖੋ, punjabi ਦੁਨੀਆ ਭਰ ਦੇ ਲੋਕਾਂ ਨੂੰ ਰਜਾਉਣ ਵਾਲਾ ਇਹ punjabi ਹੈ, ਇਹ ਕਦੀ ਘਬਰਾਇਆ ਨਹੀਂ।
ਜਦੋਂ ਦਾਸ ਸਟੇਟ ਗੁਰਦੁਆਰਾ ਸਾਹਿਬ ਮੁੱਖ ਗ੍ਰੰਥੀ ਰਿਹਾ, ਉਸ ਸਮੇਂ
ਕੱਲ ਮੈਂ ਦੇਖ ਰਹੀ ਸੀ, ਇੱਕ ਬਜ਼ੁਰਗ ਬੇੜੀ 'ਚ ਬੈਠਾ ਸੀ ਤੇ ਉਹ ਬੜਾ ਖੁਸ਼-ਖੁਸ਼ ਕਹਿ ਰਿਹਾ ਸੀ, ਜੋ ਉਹਦਾ ਹੁਕਮ ਹੈ, ਜੋ ਉਹਦਾ ਹੁਕਮ ਹੈ।
ਗੁਰੂ ਸਾਹਿਬਾਨਾਂ ਨੇ ਦਿਹਾੜਿਆਂ ਵਾਸਤੇ ਸੁਖਮਨੀ ਸਾਹਿਬ ਦੀਆਂ ਲੜੀਆਂ ਆਰੰਭ ਕੀਤੀਆਂ, ਨਾਲ ਦੀਆਂ ਪ੍ਰੇਰਨਾ ਕੀਤੀ ਔਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜੇ ਵਾਸਤੇ ਵੀ ਪ੍ਰੇਰਨਾ ਕੀਤੀ ਕਿ ਇੱਕ ਲੜੀ ਸੁਖਮਨੀ ਸਾਹਿਬ ਦੀ ਹੋਲਾ ਮਹੱਲੇ ਵਿੱਚ ਚਲਾਈ ਜਾਵੇ।
ਉਹ ਕਹਿੰਦੇ ਤੂੰ ਇੰਨੀ ਚੜ੍ਹਦੀ ਕਲਾ 'ਚ, ਕਹਿੰਦੇ ਕਰਾਂਗੇ ਕੀ, ਰੋਈ ਜਾਈਏ, ਇਹ ਬਾਬੇ ਨਾਨਕ ਦੀ ਮੌਜ ਹੈ, ਜੋ ਹੋ ਰਿਹਾ ਠੀਕ ਹੈ, ਅਸੀਂ ਝੋਲੀ 'ਚ ਪਾਉਂਦੇ। ਸੋ ਇੰਨੀ ਚੜ੍ਹਦੀ ਕਲਾ ਇਹਨਾਂ ਗੁਰਸਿੱਖਾਂ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਪਰ ਇਹ ਵੀ ਬਖਸ਼ਿਸ਼ ਹੋਈ ਹੈ ਕਿ ਕਿਤੇ ਵੀ ਮੁਸੀਬਤ ਆ ਗਈ ਹੈ, ਦੇਸ਼ ਦੇ ਕਿਸੇ ਕੋਨੇ 'ਚ, ਵਿਦੇਸ਼ ਦੇ ਕਿਸੇ ਕੋਨੇ 'ਚ, ਪਾਕਿਸਤਾਨ ਤੱਕ ਵੀ, ਬੰਗਲਾਦੇਸ਼ ਤੱਕ ਵੀ ਜਾ ਕੇ ਇਹਨਾਂ ਪੰਜਾਬੀਆਂ ਨੇ ਧਾਕ ਪਾਤੀ ਹਮੇਸ਼ਾ ਹੀ ਕਿ ਟਰੱਕਾਂ ਦੇ ਟਰੱਕ ਲੈ ਕੇ, ਗੱਡੀਆਂ ਭਰ ਭਰ ਕੇ ਉੱਥੇ ਪਹੁੰਚੇ ਹੈ ਤੇ ਮਨੁੱਖਤਾ ਦੀ ਸੇਵਾ ਕੀਤੀ ਹੈ।
ਸੋ ਉਹਦੇ ਵੀ ਅੱਜ ਕਪੂਰਥਲਾ ਸਟੇਟ ਗੁਰਦੁਆਰਾ ਸਾਹਿਬ ਵਿਖੇ ਤਿੰਨ ਤੋਂ ਪੰਜ ਵਜੇ ਤੱਕ ਭੋਗ ਪੈਣੇ ਹਨ। ਭਾਈ ਜਾਮ ਸਿੰਘ ਸਾਡੇ ਰਾਗੀ ਸਾਹਿਬ, ਸਾਡੇ ਵੀ ਰਾਗੀ ਗੁਰਦੁਆਰਾ ਸ੍ਰੀ ਬੇਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਪਰ ਅੱਜ ਮੈਨੂੰ ਥੋੜ੍ਹਾ ਦੁੱਖ ਵੀ ਹੁੰਦਾ ਹੈ ਕਿ ਅਸੀਂ ਸਿਰਫ ਟੈਂਪਰੇਰੀ ਟਾਈਮ ਲਈ ਸੋਚਦੇ ਹਾਂ।
ਸਾਡੇ ਮਾਨਯੋਗ ਜਥੇਦਾਰ ਸਰਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ, ਜੋ ਕਿ ਸੰਗਤਾਂ ਦੇ ਚਰਨਾਂ ਵਿੱਚ ਇਸ ਸਮੇਂ ਅਰਦਾਸ ਬੇਨਤੀ ਕਰ ਰਹੇ ਨੇ।
ਇਹ ਦਰਿਆ, ਇਹ ਨਹਿਰਾਂ, ਇਹ ਨਦੀਆਂ, ਇਹਨਾਂ ਦੇ ਆਪਣੇ ਥਾਂ ਸੀ, ਇਹਨਾਂ ਦਾ ਕੋਈ ਜਿਹੜੀ ਇਹਨਾਂ ਦੀ ਲੰਬਾਈ ਸੀ, ਚੌੜਾਈ ਸੀ, ਕੋਈ ਚੈਨਲਾਈਜੇਸ਼ਨ ਸੀਗਾ।
ਹੱਥ ਜੋੜ ਕੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਸੰਗਤ ਦੀ ਸੇਵਾ ਕਰਦੇ ਕਦਮ ਉਪਰਾਲੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਰਹਿਣ।
ਤੇ ਸਰਕਾਰਾਂ ਨੂੰ ਚਾਹੀਦਾ ਇਹਦੀ ਡਿਮਾਰਕੇਸ਼ਨ ਕਰਾ ਕੇ ਜਿਹੜੀ ਇਹਨਾਂ ਦੀ ਜਗ੍ਹਾ ਹੈ ਉਹਨੂੰ ਪ੍ਰੋਪਰ ਢੰਗ ਨਾਲ ਖਾਲੀ ਕਰਵਾ ਕੇ ਜਿਹੜੇ ਕੋਈ ਕਿਸਾਨ ਵਿੱਚ ਬੈਠੇ ਆ ਉਹਨਾਂ ਨੂੰ ਕੰਪਨਸੇਸ਼ਨ ਕਰਕੇ ਤੇ ਇਹਨੂੰ ਪੂਰਾ ਤੌਰ ਤੇ ਉੱਤੇ ਚੌੜਾ ਕਰਕੇ ਡੂੰਘਾ ਕੀਤਾ ਜਾਵੇ, ਤਾਂ ਜੋ ਹਰ ਸਾਲ ਇਹ ਜਿਹੜੀ ਆਫਤ ਆਉਂਦੀ ਹੈ ਉਹ ਆਉਣ ਤੋਂ ਬਚ ਜਾਵੇ।
ਸੋ ਕਪੂਰਥਲੇ ਤੋਂ ਬਹੁਤ ਬਹੁਤ ਵਧਾਈ ਹੈ ਸਟੇਟ ਗੁਰਦੁਆਰਾ ਸਾਹਿਬ ਤੋਂ। ਉੱਥੇ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਨੇ।
ਅਸੀਂ ਵੀ ਟੈਂਪਰੇਰੀ ਸੋਚਦੇ ਹਾਂ, ਲੋਕ ਭੀੜ 'ਚ ਫਸੇ ਹੈ, ਜਾ ਕੇ ਮਦਦ ਕਰੀਏ, ਲੰਗਰ ਦਈਏ, ਉਹਦੇ ਚੱਲਦਾ ਹੀ ਰਹਿਣਾ।
ਸਾਡੇ ਭਾਜੀ ਵੱਲੋਂ
ਪਰ ਮੈਂ ਸਮਝਦੀ ਹਾਂ ਕਿ ਸਰਕਾਰਾਂ ਨੂੰ ਬੜਾ ਸੀਰੀਅਸ ਹੋਣਾ ਪਵੇਗਾ।
ਭਾਈ
ਅਗਰ ਕਰੋੜਾਂ ਰੁਪਏ, ਅਰਬਾਂ ਰੁਪਏ ਹਰ ਸਾਲ ਪੰਜਾਬ ਸਰਕਾਰ, ਸੈਂਟਰ ਸਰਕਾਰ ਇਹਨਾਂ ਨਹਿਰਾਂ ਤੇ ਲਾਉਂਦੀ ਹੈ, ਪਤਾ ਨਹੀਂ ਲਾਉਂਦੇ ਕਿੱਥੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਭਾਈ ਬਲਦੇਵ ਸਿੰਘ ਜੀ, ਜੋ ਕਿ ਮਿੱਲ ਮੈਡਮ ਪ੍ਰਧਾਨ ਪੁਰਾਣੇ ਸਰਕਾਰੀ ਹਸਪਤਾਲ ਸਾਹਮਣੇ ਹੈ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਨਾ ਕਦੀ ਚੌੜਾ ਹੋਇਆ, ਨਾ ਕਦੀ ਡੂੰਘਾ ਹੋਇਆ, ਨਾ ਕਦੀ ਸਫਾਈ ਹੋਈ। ਜੇ ਸਫਾਈ ਕਰ ਦੇਣ, ਡੂੰਘੀ ਕਰ ਦੇਣ, ਚੌੜੇ ਕਰ ਦੇਣ, ਉਹਦੇ ਰਾਹ ਆਪਣੇ ਆਪ ਹੀ ਬਣ ਜਾਣ ਤੇ ਜਿਹੜਾ ਇਹ ਲੋਕ ਹੈ ਅੱਜ ਇਹਨਾਂ ਮੁਸੀਬਤਾਂ 'ਚ ਬਚ ਜਾਣ।
ਜਥੇਦਾਰ ਮੁਖਤਿਆਰ ਸਿੰਘ ਜੀ ਖਾਲਸਾ ਅਕਾਲੀ ਦਲ, ਉਹ ਵੀ ਉਚੇਚੇ ਤੌਰ ਤੇ ਹਾਜ਼ਰੀ ਲਵਾ ਰਹੇ ਨੇ।
ਸੋ ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਨੂੰ ਬੇਨਤੀ ਕਰਦੀ ਹੈ ਕਿ ਮੋਦੀ ਸਾਹਿਬ, ਇਹ ਪੰਜਾਬ ਉਹ ਲੋਕਾਂ ਦਾ ਧਰਤੀ ਹੈ ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦੇ ਸਮੇਂ ਦੇ ਉੱਤੇ ਸੰਘਰਸ਼ ਕਰਕੇ, ਜਾਨਾਂ ਵਾਰ ਕੇ ਦਸ ਲੱਖ ਦੁਨੀਆ ਇਸ ਪੰਜਾਬ ਦੀ ਧਰਤੀ ਤੇ ਉਜੜੀ।
ਬੀਬੀ ਪਰਮਜੀਤ ਕੌਰ ਜੀ ਦਿੱਲੀ ਤੋਂ ਆਪਣੇ ਸੰਗਤਾਂ ਸਮੇਤ ਆਏ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ।
ਅਸੀਂ ਗੁਰਧਾਮ ਆਪਣੇ ਜਾਨ ਤੋਂ ਪਿਆਰੇ ਪਾਕਿਸਤਾਨ ਛੱਡ ਕੇ ਆਏ ਹਾਂ।
ਆਪਾਂ ਸਾਰੀ ਸੰਗਤ ਨੂੰ ਮੈਂ ਫਿਰ ਦੁਬਾਰਾ ਜ਼ਰੂਰ ਬੇਨਤੀ ਕਰਦਾ, ਬਾਬਾ ਸਰਬਜੀਤ ਸਿੰਘ ਜੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਤਿੰਨ ਸੱਤਰ ਦੀ ਸੇਵਾ ਨਿਭਾਈ ਹੈ ਔਰ ਸਾਨੂੰ ਵੀ ਸਮਾਂ ਦਿੱਤਾ ਹੈ।
ਤੇ ਜੇ ਇਹਨਾਂ ਇਹਨਾਂ ਨੇ ਆਜ਼ਾਦੀ ਦਵਾਈ ਹੈ, ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਆਓ ਪੰਜਾਬੀਆਂ ਨੂੰ ਗਲ ਨਾਲ ਲਾਓ, ਇਹਨਾਂ ਪੰਜਾਬੀਆਂ ਦੀ, ਦੇਸ਼ ਵਾਸੀਆਂ ਦੀ ਬਾਂਹ ਫੜੋ ਤੇ ਇਹਨਾਂ ਦਰਿਆਵਾਂ ਨੂੰ, ਇਹਨਾਂ ਨਹਿਰਾਂ ਨੂੰ ਪ੍ਰੋਪਰ ਢੰਗ ਨਾਲ ਚੈਨਲਾਈਜ਼ ਕੀਤਾ ਜਾਵੇ ਤਾਂ ਜੋ ਰੋਜ਼-ਰੋਜ਼ ਜਿਹੜੀ ਮੁਸੀਬਤ ਹੈ ਉਹ ਨਾ ਆ ਸਕੇ।
ਕਿ ਮੈਂ ਹੋਰ ਦਾ ਔਰ ਸਤਸੰਗ ਸਟੇਜ ਦਾ ਸੰਚਾਲਨ ਕਰੋ।
ਪੰਜਾਬ ਸਰਕਾਰ, ਪਤਾ ਨਹੀਂ ਮੈਂ ਕੀ ਕਹਿ ਸਕਦੀ ਹੈ, ਗੁਰੂ ਘਰ 'ਚ ਖੜੇ ਹੈ, ਕਿਸੇ ਨੂੰ ਕਹਿਣਾ ਬਹੁਤ ਚੰਗਾ ਨਹੀਂ ਲੱਗਦਾ, ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਜੋ ਇਹ ਸਾਰੀ ਜਿਹੜੇ ਲੋਕ ਹੈ ਇਹ ਰਾਹਤ ਮਹਿਸੂਸ ਕਰ ਸਕਣ।
ਉਸ ਤੋਂ ਬਾਅਦ ਫਿਰ ਬਾਬਾ ਸਰਬਜੀਤ ਸਿੰਘ ਜੀ ਉਹ ਸਟੇਜ ਤੇ ਸੰਭਾਲਣਗੇ ਤੋਂ। ਸੋ ਸਾਡੇ ਕੋਲ ਹੁਣ ਪੌਣੇ ਇੱਕ ਹੋ ਚੁੱਕਾ ਹੈ।
ਬੀਬੀ ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਦੋ ਬਣ ਗਿਆ, ਇਹਦੇ ਬਾਰੇ ਤੁਸੀਂ?
ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ। ਦੇਖੋ, ਇਹ ਤੁਸੀਂ ਜਾਣ ਜਾਣ ਕੇ ਮੀਡੀਆ ਵਾਲੇ ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾਉਂਦੇ ਹੋ।
ਉਚੇਚੇ ਤੌਰ ਤੇ ਜਥੇਦਾਰ ਸਰਦਾਰ ਜਰਨੈਲ ਸਿੰਘ ਜੀ ਡੋਗਰਾ ਸਾਹਿਬ ਪਹੁੰਚੇ ਨੇ।
ਸ਼੍ਰੋਮਣੀ ਅਕਾਲੀ ਦਲ ਉਹ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਜਿਆ ਗਿਆ ਸੀ ਔਰ ਉਹਦੇ ਵਾਸਤੇ ਸਾਨੂੰ ਪੁਨਰ ਸੁਰਜੀਤੀ ਵਾਸਤੇ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ।
ਮੈਂ ਗੁਰੂ ਘਰਾਂ ਦੇ ਗ੍ਰੰਥੀ।
ਅਸੀਂ ਉਹਦੇ ਅਨੁਸਾਰ ਚੱਲੇ ਔਰ ਦੁਬਾਰਾ ਕੌਮ ਨੇ ਆਸਾਂ ਉਮੀਦਾਂ ਪੂਰੀਆਂ ਕਰਨ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਸੋਚ ਵਾਲਾ, ਧਾਰਮਿਕ ਸੋਚ ਵਾਲਾ ਮਹਾਨ ਵਿਦਵਾਨ, ਸਿੱਖ ਵਿਦਵਾਨ ਉਹਨੂੰ ਅੱਗੇ ਲਿਆ ਕੇ ਲੋਕਾਂ ਦੀ ਸੇਵਾ ਵਿੱਚ ਦਿੱਤਾ। ਮੈਂ ਸਮਝਦੀ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕੇਵਲ ਤੇ ਕੇਵਲ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੂਰੇ ਸੁਰਜੀਤ ਦੀ ਕੀਤੀ।